ਲੱਗਣਗੀਆਂ ਰੱਤੇ ਵਾਲੇ ਪਿੰਡ ਦੇ ਵਿੱਚ, ਇਹ ਵੀ ਗੱਲਾਂ ਕਿਤੇ ਟਿਕਾਣੇ ਲੱਗਣਗੀਆਂ। ਸਾਡੇ ਨਿਰਮਲ ਪ੍ਰਧਾਨ ਆਲਮ ਵਾਲਾ ਸੱਦੇ ਦੇ ਰਹੇ ਹੈ, ਦੋ ਤੇ ਤਿੰਨ ਫਰਵਰੀ ਪਿੰਡ ਛੋਟਾ ਰੱਤਾ ਖੇੜਾ ਨੇੜੇ ਆਲਮ ਵਾਲੇ ਦੇ ਲਾਗੇ ਕਰਕੇ ਕਬੱਡੀ ਦਾ ਬਹੁਤ ਵਧੀਆ ਟੂਰਨਾਮੈਂਟ ਹੈ। ਸਤਵੰਜਾ ਕਿਲੋ, ਪਚੱਤਰ ਕਿਲੋ ਤੇ ਨਾਲ ਕਹਿੰਦੇ ਸ਼ੋਅ ਮੈਚ ਤੋਤਾ ਸਿੰਘ ਵਾਲਾ ਤੇ ਗੋਪੀ ਫਰੰਦੀਪੁਰ ਦੀ ਟੀਮਾਂ ਦੇ ਚਾਰ ਖੇਡਿਆ ਜਾਣਾ। ਸਤਵੰਜਾ ਕਿਲੋ ਚ ਬੈਸਟਾਂ ਨੂੰ ਫਰਿੱਜਾਂ ਹੈ ਤੇ ਨਾਲ ਪਚੱਤਰ ਕਿਲੋ ਚ ਕਹਿੰਦੇ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਜਾਣੇ ਹੈ। ਨਾਨੂ ਜੰਗੀ ਰਣ ਦਾ ਅਜੇ ਦਾ ਖਿੜਕੀਆਂ ਵਾਲਾ ਪਿੰਡ ਹੈ ਕਿ ਖੜਕ ਸਿੰਘ ਕੇ ਆਨੇ ਸੇ ਖੜਕਦੀ ਹੈ ਖਿੜਕੀਆਂ, ਖਿੜਕੀਆਂ ਕੇ ਖੜਕਾਨੇ ਸੇ ਖੜਕਦਾ ਹੈ ਖੜਕ ਸਿੰਘ। ਲਓ ਸਾਹਮਣੇ ਰੇਡ ਪਾਉਣ ਲਈ ਕਹਿੰਦੇ ਕਰਨੀ ਵੜਿਆ ਹੋਇਆ ਹੈ ਜ਼ਿਲ੍ਹੇ ਬਠਿੰਡੇ ਦੇ ਜੰਗੀ ਰਾਣੇ ਪਿੰਡ ਦਾ ਗੱਭਰੂ ਤੇ ਨਾਲ ਮਾਸ ਦੇ ਗੁੰਦੀਆਂ ਹਿੱਕਾਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨ ਦੇ ਟੱਕਰ ਲੈਣੀ ਆ ਭਿੜਦੇ ਵਾਂਗਰ ਸਾਨਾ। ਜਦ ਕੁੰਡੀਆਂ ਦੇ ਸਿੰਗ ਫਸ ਜਾਂਦੇ ਫਿਰ ਦਰਸ਼ਕ ਸ਼ੋਰ ਮਚਾ ਜਾਂਦੇ, ਹਿੰਦ ਪਾਕ ਦੀ ਜੰਗ ਵਰਗਾ ਕੋਈ ਧਰਮੈ ਮੈਚ ਵਿਖਾ ਜਾਂਦੇ। ਰੇਡ ਅਗਲੀ ਤੇ ਬੋਲ ਅਰਪਣ ਵੀਰ ਦੇ।
ਆਓ ਸਾਹਮਣੇ ਵੇਖਣਾ ਖਿੜਕੀਆਂ ਵਾਲਾ ਕਹਿੰਦੇ ਅਜੇ ਆਓ ਕਬੱਡੀ ਪਾਉਣ ਲਈ ਤਿਆਰ ਬਾਰ ਤਿਆਰ ਆ। ਸਾਹਮਣੇ ਕਹਿੰਦੇ ਚਾਰ ਜਾਫੀ ਆ ਜੰਗੀ ਰਾਣੇ ਪਿੰਡ ਦੇ, ਦੇਖਣਾ ਵੀ ਉਧਰਲੇ ਪਾਸੇ ਕਮਾਲਾਂ ਕਿਤੇ ਹੋਣੀਆਂ। ਆਓ ਤਿਆਰੀ ਖਿੱਚਣੀ ਪੈਣੀ ਹੈ। ਸਾਹਮਣੇ ਜਾਫੀ ਚਾਰ ਹੈ, ਜਿਹੜੇ ਬਠਿੰਡੇ ਦੀ ਗੱਲ ਹੋਈ ਆ ਵੀ ਮੈਨੂੰ ਝੀਲਾਂ ਕੋਲ ਆ, ਬਠਿੰਡੇ ਕੋਠੀ ਪਾ ਦੇ ਵੇ ਮਾਈਆ, ਉੱਥੇ ਵਾਤਾਵਰਨ ਬੜਾ ਖਰਾਬ ਆ ਤੇ ਧੂਆ ਉੱਡਦਾ ਥਰਮਲ ਦਾ। ਆਓ ਸਾਹਮਣੇ ਖਿੜਕੀਆਂ ਵਾਲੇ ਪਿੰਡ ਦਾ ਵੀ ਅਜੇ ਪਾ ਕੇ ਕਬੱਡੀ ਆਪਣੇ ਪਾਲਿਆ ਤੇ ਤਕੜੇ ਪੁਆਇੰਟ ਦਾ ਵਾਧਾ। ਆਓ ਸਾਹਮਣੇ ਵੀ ਅਜੇ ਕਰ ਗਿਆ। ਕਬੱਡੀ ਕਿਹਨੇ ਪਾਉਣੀ ਆ? ਲੈ ਵੀ ਕਰਨੀ ਫੇਰ ਫੇਰ ਕੇ ਪਾਉਣੀਆਂ ਪੈਣੀਆਂ ਵੀਰਿਆ, ਮਸਲਾ ਜਿੱਤ ਦਾ ਬਣ ਗਿਆ। ਆਓ ਫੇਰ ਫੇਰ ਕੇ ਪਾਉਣੀਆਂ ਪੈਣੀਆਂ। ਆਓ ਸਾਹਮਣੇ ਬਲਕਰਨੀ ਦੀ ਕਬੱਡੀ ਪੈਂਦੀ ਆ। ਜੰਗੀ ਰਾਣਾ ਪਿੰਡਾ ਮੁੰਡੇ ਦਾ, ਜ਼ਿਲ੍ਹੇ ਬਠਿੰਡੇ ਦੇ ਵਿੱਚੋਂ ਚੱਲ ਕੇ ਆਇਆ। ਆਓ ਸਾਹਮਣੇ ਵੇਖਣਾ ਉਧਰਲੇ ਪਾਸੇ ਜਾਫੀ ਚਾਰ ਆ ਵੀ ਖੜੇ ਮਾਰਨ ਥਾਪੀਆਂ ਵੀ ਧੋਤੀ ਲੱਖਾਂ ਜਵਾਰਾ ਲਾਲੀ ਤੇ ਲੋਕੀ ਗੱਲਾਂ ਕਰਨ ਖੜੇ ਭੀਮਾ ਮੰਦਰ ਮੁੜ।
ਹਾਂ, ਮੰਦਰ ਮੁੜਦੇ ਨਾਲ ਖਾਲੀ ਦੋਦੇ ਵਾਲਾ ਲਵਲੀ ਤੇ ਜੰਗੀ ਰਣ ਦਾ ਕਰਨੀ ਏ ਇੱਥੇ ਰੱਖ ਨੰਬਰ ਰੇਡਰ ਦਾ। ਭਾਈ ਸੱਬਰ ਕੱਤੇ ਵਾਲਾ ਰਾਜਾ ਕਿੱਥੇ ਵਾਸ ਹੁੰਦਾ ਹੈ? ਬੇਨਤੀ ਆ ਵੀ ਗਰਾਊਂਡ 'ਚ ਆ ਜਾਵੇ ਸੱਬਰ ਕੱਤੇ ਵਾਲਾ ਰਾਜਾ। ਹਾਂ, ਚਾਹ ਪਾਣੀ ਪੀਣਾ ਨੌਜਵਾਨਾਂ ਤੇ ਤਿਆਰੀ ਖਿੱਚ ਲੈ ਬੱਸ ਦੀ, ਬੱਸਾਂ ਡੀਕਦੀਆਂ। ਲਓ ਕਹਿੰਦੇ ਸੂਰੇ ਵਾਲੀ ਆ ਮੁੜਕਾ ਆਇਆ ਮੁੰਡੇ ਨੂੰ ਕਿ ਹਾਰੀ ਵੜਦੀ ਮਰੱਬਿਆਂ ਵਾਲੀ ਤੇ ਟਿੱਪ ਟਿੱਪ ਚੌਵੇਂ ਮੁੜਕਾ। ਇੱਕ ਪਾਸੇ ਚਾਰ ਸਟਾਪਰ ਤਿਆਰ ਨੇ ਮੇਰੇ ਮਿੱਤਰੋ। ਆਹ ਦੇਖਣਿਆ ਪੱਖੀ ਇਸ ਵੇਲੇ ਕਰਦਾ ਕੋਈ ਸਿੱਖ ਵਾਲੀਆ ਸੂਰੇ ਵਾਲੀਆ ਗੰਜੂ ਇੱਥੇ ਰੱਖ। ਦਾ ਨੰਬਰ ਰੇਡਰ ਦੇ ਖਾਤੇ ਵਿੱਚ ਜੁਦਾ ਹੋਇਆ ਹੈ। ਬਬਲੂ ਕਹਿੰਦਾ ਹਜੇ ਨਟ ਹੁਣੇ ਕਸੀ ਜਾਂਦਾ ਹੈ, ਹਜੇ ਨਟ ਕਸੀ ਜਾਂਦਾ ਰਾਜਾ ਬਾਬਾ। ਬਾਬਿਆ ਲੇਟ ਹੈ ਆ। ਦੋਦੇ ਵਾਲਾ ਕਹਿੰਦਾ ਮੈਂ ਦੇਖਣਾ ਸ਼ਿਕਾਰੀ ਨੂੰ। ਇੱਕ ਵਾਰੀ ਸ਼ਿਕਾਰੀ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। ਮੁੰਡਾ ਹਲਕੇ ਜੇ ਇਹਦੇ ਸਰੀਰ ਦਾ ਹੈ, ਪਰ ਬੜਾ ਵਧੀਆ ਰੇਡਰ ਹੈ ਸਾਡੀ Khed Kabaddi ਦਾ। ਅਜੇ ਆ ਗਿਆ ਬਾਈ, ਕਰਦੇ ਗੱਲ।
ਆਓ ਅਜੇ ਆ ਗਿਆ, ਕਹਿੰਦੇ ਖਿੜਕੀਆਂ ਵਾਲੇ ਪਿੰਡ ਦਾ ਅਜੇ ਆ ਗਿਆ। ਕਹਿੰਦੇ ਜਾਫੀ ਇਧਰਲੇ ਪਾਸੇ ਤਿਆਰ ਬਰ ਤਿਆਰ ਆਏ। ਆਓ ਸਾਹਮਣੇ ਜੰਗੀ ਰਾਣੇ ਵਾਲਿਆ, ਆਓ ਤਿਆਰੀ ਖਿੱਚ ਲਾ ਵੀ ਰਿਆ ਤਿਆਰੀ। ਉਧਰਲੇ ਪਾਸੇ ਵੇਖਣਾ ਖਿੜਕੀਆਂ ਵਾਲੇ ਪਿੰਡ ਦਾ ਕਹਿੰਦੇ ਅਜੇ ਕਬੱਡੀ ਪਾ ਰਿਹਾ। ਗੱਲਾਂ ਸਮੇਂ ਨੇ ਲਾਉਣੀਆਂ ਟਿਕਾਣੇ। ਭੱਜੋ ਅਜੇ ਭੱਜ, ਆਓ ਭੱਜ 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 ਭੱਜ, ਕਬੱਡੀ ਕਬੱਡੀ ਕਬੱਡੀ। ਆਹ ਪੁਆਇੰਟ।